ਔਰ ਮੇਰੇ ਸੱਜਣ ਕਹਿੰਦੇ ਕਿ ਬੋਲਦੇ ਨਹੀਂ ਉਹ ਭਾਈ ਰੋਲਾ ਇੰਨਾ ਭਰਾਮਾ ਦਾ ਆਪਸ ਦਾ ਜਿਹੜੇ ਇਕੱਠੇ ਰੋਟੀਆਂ ਖਾਂਦੇ ਸੀ ਇਕੱਠੇ ਆਪਦੇ ਵਿਆਹ ਸ਼ਾਦੀ ਤੇ ਜਾਂਦੇ ਸੀ ਔਰ ਜਦੋਂ ਦੂਜਿਆਂ ਦੇ ਘਰਾਂ ਬਾਰੇ ਧੀਆਂ ਪੈਣਾ ਬਾਰੇ ਇਹ ਟਿੱਪਣੀਆਂ ਕਰਦੇ ਸਨ ਤੇ ਰਾਤ ਨੂੰ ਪੈ ਕੇ ਤੇ ਹਾਸਾ ਖੋਲ ਕਰਦੇ ਸਨ ਇੱਕ ਦੂਜੇ ਨਾਲ ਕਿ ਵੇਖਿਆ ਕਿਵੇਂ ਠੋਕਿਆ ਇਹ ਵੇਖਿਆ ਕੀ ਬੋਲਿਆ ਹੁਣ ਜਦ ਉਹੀ ਹਾਲਾਤ ਆਪਣੇ ਬਣ ਗਏ ਜਦੋਂ ਇਹ ਦੋ ਇਹ ਇੱਕ ਸੱਜਣ ਨੇ ਭਗਵੰਤ ਮਾਨ ਦੇ ਪਰਿਵਾਰ ਬਾਰੇ ਆ ਭਗਵੰਤਪਨ ਬਾਰੇ ਟਿੱਪਣੀ ਕਰਤੀ ਨਗਰ ਹੁਣ ਸਰਕਾਰਾਂ ਬਦਲ ਗਿਆ ਸੀ ਹੁਣ ਗਦਾਫੀ ਦਾ ਰਾਜ ਹੈ ਸੁਦਾਮ হোসেন ਦਾ ਰਾਜ ਹੈ ਉਹਨੂੰ ਬਰਦਾਸ਼ਤ ਨਹੀਂ ਹੋਇਆ ਉਹਨੇ ਚੱਕ ਕੇ ਦੇਹ ਪਰਚੇ ਤੇ ਪਰਚਾ ਦੇਹ ਪਰਚੇ ਤੇ ਪਰਚਾ ਚਲੋ ਮਰਦ ਲੜਦੇ ਹੁੰਦੇ ਆ ਮੇਰਾ ਉਹਦੇ ਬਾਰੇ ਕੁਝ ਕਹਿਣਾ ਨਹੀਂ ਬਣਦਾ ਭਾਵੇਂ ਮੇਰਾ ਬੀਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਇਹ ਜਿਹੜਾ ਘਟੀਆ ਕੰਮ ਹੋਇਆ ਭਗਵੰਤ ਨੂੰ ਇੰਨਾ ਗੱਲਾਂ ਤੋਂ ਬਾਜ ਜਾਣਾ ਚਾਹੀਦਾ ਮਿੱਤਰਾ ਇਹ ਕੁਰਸੀ ਪੱਕੀ ਦੀ ਕਿਸੇ ਭੁਲੇਖਾ ਪੈ ਗਿਆ ਤੇ ਤੈਨੂੰ ਇਹ ਨਿਕਲ ਜਾਣੀ ਹੈ ਕੁਰਸੀ ਤੇਰੇ ਪੈਰ ਤੇ ਔਰ ਤੂੰ ਇੰਨਾ ਗੱਲਾਂ ਦਾ ਤੈਨੂੰ ਖਾਮਯਾਜਾ ਭੁਗਤਣਾ ਸੱਚੀ ਕਾਲ ਜੀ ਸਾਰਿਆਂ ਨੂੰ ਅ ਕੱਲ ਮੈਂ ਇੱਕ ਮੁੱਦੇ ਤੇ ਬੋਲਿਆ ਸੀ ਤੇ ਮੈਨੂੰ ਕਈ ਮੇਰੇ ਸੱਜਣ ਕਹਿੰਦੇ ਕਿ ਨਹੀਂ ਤੁਸੀਂ ਪੂਰੀ ਗੱਲ ਨਹੀਂ ਕੀਤੀ ਸਾਚੇ ਜੀ ਮੈਂ ਕੀ ਗੱਲ ਕਰਾਂ ਤਿੰਨ ਯਾਰਾਂ ਦਾ ਤਿੰਨ ਜਿਗਰੀ ਯਾਰਾਂ ਦਾ ਆਪਸ ਦਾ ਮਸਲਾ ਭਗਵੰਤਮਾਨ ਪਹਾਣਾ ਸਿੱਧੂ ਤੇ ਲੱਖਾ ਸਦਾਨਾ ਮੇਰਾ ਵੈਸ਼ੀ ਨਹੀਂ ਬੋਲਣਾ ਪਈ ਬਣ ਕੇ ਕਿਉਂਕਿ ਸਭ ਨੂੰ ਪਤਾ ਇਹਨਾਂ ਦੀ ਯਾਰੀ ਕਿੰਨੀ ਗੂੜੀ ਸਭ ਨੂੰ ਪਤਾ ਇਹਨਾਂ ਦੇ ਪਰਿਵਾਰਕ ਸਾਂਝ ਕਿੰਨੇ ਗੂੜੇ ਔਰ ਉਹ ਦਿਨ ਵੀ ਯਾਦ ਹੈ ਕਿ ਜਦੋਂ ਇਹ ਆਪੋਜੀਸ਼ਨ 'ਚ ਸਨ ਕਿ ਹਰੇਕ ਬਾਰੇ ਜੋ ਮਰਜ਼ੀ ਮੰਨ ਕੇ ਆਉਂਦਾ ਸੀ ਟਿੱਪਣੀ ਕਰਦੇ ਸੀ ਔਰ ਲੋਕਤੰਤਰ ਦੀ ਖੂਬਸੂਰਤੀ ਇਹ ਸੀ ਕਿ ਕਿਸੇ ਨੇ ਇਹਨਾਂ ਦੀ ਗੱਲ ਨੂੰ ਜਿਹੜੇ ਉਸ ਵੇਲੇ ਰੂਲਿੰਗ ਪਾਰਟੀ ਦੇ ਸੰਨ ਚਾਏ ਅਸੀਂ ਚੀਜ਼ ਹੈ ਕਾਂਗਰਸ ਦੇ ਵੀਰ ਸਨ ਉਹਨਾਂ ਨੇ ਇਹਨਾਂ ਦੀ ਗੱਲ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤਾ ਮਗਰ ਅੱਜ ਹਾਲਾਤ ਵੇਖ ਲਓ ਕੀ ਬਣੇ ਉਸ ਵੇਲੇ ਵੀ ਇਹਨਾਂ ਨੇ ਕਿਸੇ ਦੀਆਂ ਧੀਆਂ ਪੈਣਾ ਨੂੰ ਨਹੀਂ ਛੱਡਿਆ ਸੀ ਹਰੇਕ ਨੂੰ ਰਾਜ ਕੇ ਭੰਡਿਆ ਹੈ ਨਾ ਭਾਈ ਮੈਂ ਇਹ ਜੀ ਘਟਿਆ ਨੀਵੇਂ ਪੱਦਰ ਦੀ ਪੋਲਿਟਿਕਸ ਨਾਲ ਸਹਿਮਤ ਨਹੀਂ ਮਗਰ ਅੱਜ ਮੇਰਾ ਬੋਲਣ ਦਾ ਮਕਸਦ ਕੀ ਹੈ ਨਾ ਤਾਂ ਮੈਂ ਇਨਾ ਸਜਨਾ ਦੇ ਵਿਚਾਰਾਂ ਨਾਲ ਸਹਿਮਤ ਔਰ ਮੇਰੇ ਸੱਜਣ ਕਹਿੰਦੇ ਕਿ ਬੋਲ ਦੇ ਉਹ ਭਾਈ ਰੌਲਾ ਇਨਾ ਭਰਾਵਾਂ ਦਾ ਆਪਸ ਦਾ ਜਿਹੜੇ ਇਕੱਠੇ ਰੋਟੀਆਂ ਖਾਂਦੇ ਸੀ ਇਕੱਠੇ ਆਪ ਦੇ ਵਿਆਹ ਸ਼ਾਦੀ ਤੇ ਜਾਂਦੇ ਸੀ ਔਰ ਜਦੋਂ ਦੂਜਿਆਂ ਦੇ ਘਰਾਂ ਬਾਰੇ ਧੀਆਂ ਪੈਣਾ ਬਾਰੇ ਇਹ ਟਿੱਪਣੀਆਂ ਕਰਦੇ ਸਨ ਤੇ ਰਾਤ ਨੂੰ ਪੈ ਕੇ ਤੇ ਹਾਸਾ ਖਟੋਖਲ ਕਰਦੇ ਸਨ ਇੱਕ ਦੂਜੇ ਨਾਲ ਕੀ ਵੇਖਿਆ ਕਿਵੇਂ ਠੋਕਿਆ ਇਹ ਵੇਖਿਆ ਕੀ ਬੋਲਿਆ ਹੁਣ ਜਦ ਉਹੀ ਹਾਲਾਤ ਆਪਣੇ ਬਣ ਗਏ ਜਦੋਂ ਇਹ ਦੋ ਇਹ ਇੱਕ ਸੱਜਣ ਨੇ ਭਗਵੰਤ ਮਾਨ ਦੇ ਪਰਿਵਾਰ ਬਾਰੇ ਆ ਭਗਵੰਤਪਾਨ ਬਾਰੇ ਟਿੱਪਣੀ ਕਰਤੀ ਨਗਰ ਹੁਣ ਸਰਕਾਰਾਂ ਬਦਲ ਗਈਆਂ ਸੀ ਹੁਣ ਗਦਾ피 ਦਾ ਰਾਜ ਹੈ ਸੁਦਾਮ ਹੁਸੈਨ ਦਾ ਰਾਜ ਹੈ ਉਹਨੂੰ ਬਰਦਾਸ਼ਤ ਨਹੀਂ ਹੋਇਆ ਉਹਨੇ ਚੱਕ ਕੇ ਦੇਹ ਪਰਚੇ ਤੇ ਪਰਚਾ ਦੇਹ ਪਰਚੇ ਤੇ ਪਰਚਾ ਚਲੋ ਮਰਦ ਲੜਦੇ ਹੁੰਦੇ ਆ ਮੇਰਾ ਉਹਦੇ ਬਾਰੇ ਕੁਝ ਕਹਿਣਾ ਨਹੀਂ ਬਣਦਾ ਮਗਰ ਜਦੋਂ ਉਹਦੀ ਭੈਣ ਤੇ ਜਿਹੜੀ ਇੱਕ ਪ੍ਰਿੰਸੀਪਲ ਨੇ ਉਹਨਾਂ ਦਾ ਨਾਮ ਸ਼ਾਇਦ ਕਿਰਨਦੀਪ ਕੌਰ ਹੈ ਜਾਂ ਇਹ ਕੋਈ ਉਹਨਾਂ ਦੇ ਹੋਰ ਭੈਣ ਜੀ ਨੇ ਜਿਹੜੇ ਹਾਊਸ ਵਾਈਫ ਨੇ ਉਹਨਾਂ ਬਾਰੇ ਜਦੋਂ ਉਹਨਾਂ ਤੇ 307 ਲਾਤੀ ਤੇ ਫਿਰ ਮੈਂ ਸਮਝਿਆ ਕਿ ਮੇਰਾ ਜਰੂਰ ਬੋਲਣਾ ਬਣਦਾ ਇਸ ਲਈ ਮੈਂ ਬੋਲਿਆ ਸੀ ਕਿ ਭਾਈ ਨਾ ਇਹ ਪੰਜਾਬ ਦੀ ਇਹ ਸਭਿਅਤਾ ਹੈ ਨਾ ਇਹ ਪੰਜਾਬ ਦਾ ਇਹ ਪਛੋਕਰ ਹੈ ਨਾ ਪੰਜਾਬ ਦੀ ਇਹ ਇਹ ਇਤਿਹਾਸ ਪੰਜਾਬ ਦਾ ਬੜਾ ਗੌਰਵਮਈ ਹੈ ਜਿੱਥੇ ਇਹ ਨਾ ਗੱਲਾਂ ਦਾ ਬੜਾ ਧਿਆਨ ਰੱਖਿਆ ਗਿਆ ਸਾਨੂੰ ਇਹ ਗੱਲ ਵਿਰਸੇ 'ਚ ਸਿਖਾਈ ਗਈ ਹੈ ਕਿ ਆਪ ਦੇ ਵਿਰੋਧੀ ਭਾਵੇਂ ਕੋਰ ਵਿਰੋਧੀ ਹੋਵੇ ਈਆਂ ਪੈਣਾ ਦਾ ਸਤਿਕਾਰ ਕਰੋ ਮਗਰ ਭਗਵੰਤਬਾਹ ਨੂੰ ਕੀ ਪਤਾ ਇੰਨਾ ਗੱਲਾਂ 307 ਲਾਤੀ ਉਹ ਸਰਪੰਚ ਹੈ ਕੋਟ ਦੰਨੇ ਦਾ ਉਹ ਦਿਨ ਥਾਣੇ 'ਚ ਸੀ ਉਹਦੇ 307 ਲਾਤੀ ਸਰਪਜੀਤ ਜੀ ਕਲਮੇਰੀ ਉਹਦੇ ਨਾਲ ਗੱਲ ਵੀ ਹੋਈ ਇਸ ਲਈ ਮੈਂ ਹਾ ਦਾ ਨਾਰਾ ਮਾਰੂ ਭਾਵੇਂ ਮੇਰਾ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਨਹੀਂ ਇਹ ਜਿਹੜਾ ਘਟਿਆ ਕੰਮ ਹੋਇਆ ਭਗਵੰਤ ਨੂੰ ਇਹਨਾਂ ਗੱਲਾਂ ਤੋਂ ਬਾਹਰ ਜਾਣਾ ਚਾਹੀਦਾ ਮਿੱਤਰਾ ਇਹ ਕੁਰਸੀ ਪੱਕੀ ਨਹੀਂ ਕਿਸੇ ਭੁਲੇਖਾ ਪੈ ਗਿਆ ਤੇ ਲੋਕ ਇਹ ਨਿਕਲ ਜਾਣੀ ਹੈ ਕੁਰਸੀ ਤੇਰੇ ਪਰ ਥੱਲੇ ਔਰ ਤੂੰ ਇਹਨਾਂ ਗੱਲਾਂ ਦਾ ਤੈਨੂੰ ਖਾਮਯਾਜਾ ਭੁਗਤਣਾ। ਕਿਹਦੀ ਲੜਾਈ ਤੇਰੇ ਮਿੱਤਰਾਂ ਨਾਲ ਪਈ ਹੈ। ਤੂੰ ਲੜੀ ਜਾ ਜਿਹੇ ਚ ਮਰਜ਼ੀ ਲੜਨੀ ਹੈ ਸਾਡੀ ਟਿੱਪਣੀ ਕਰਨੀ ਨਹੀਂ ਬਣਦੀ। ਕਿਉਂਕਿ ਇਹ ਵੀ ਚਰਚਾ ਚੱਲਦੀ ਹੈ ਕਿ ਕਿਥੇ ਰਲ ਮਿਲ ਕੇ ਤਾਂ ਨਹੀਂ ਹੋ ਰਿਹਾ। ਕਿਉਂਕਿ ਸਭ ਨੂੰ ਪਤਾ ਹੈ ਲੋਕ ਜੇ ਇਸ ਬਦਲਾਅ ਨੂੰ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ ਜੇ ਸੋਚਣਾ ਲੈ ਕੇ ਆਏ ਸੀ ਬੜਾ ਵੱਡਾ ਉਹਨਾਂ ਦਾ ਧੋਖਾ ਹੋਇਆ, ਪ੍ਰੌਡ ਹੋਇਆ 420 ਹੋਈ ਹੈ। ਕਿ ਕੀ ਕਿਥੇ ਇਹ ਤਾਂ ਨਹੀਂ ਕਿ ਜਿਹੜੀਆਂ ਵੋਟਾਂ ਹੁਣ ਆਪ ਨਾਲੋਂ ਟੁੱਟਣੀਆਂ ਨੇ। ਉਹਨੂੰ ਵੰਡਣ ਦਾ ਇੱਕ ਤਰੀਕਾ ਉੱਪਰ ਬੜੀ ਚਰਚਾ ਚੱਲੀ ਜਿਹੜਾ ਧਰਨਾ ਹੋਇਆ ਸੀ ਉੱਥੇ ਬਾਕੀ ਸਾਰੇ ਫੜੇ ਗਏ ਇੱਕ ਇਹਦਾ ਸੱਜਣ ਪਹੁੰਚ ਗਿਆ ਉੱਥੇ ਔਰ ਕਿਸ ਤਰੀਕੇ ਨਾਲ ਪੁਲਿਸ ਨਾਲ ਉਹਨੇ ਵਿਵਾਰ ਕੀਤਾ ਇਹ ਸਾਰੇ ਕਹਿੰਦੇ ਫਿਕਸਡ ਮੈਚ ਤੋਂ ਬਿਨਾਂ ਨਹੀਂ ਹੋ ਸਕਦਾ ਫਿਕਸਡ ਮੈਚ ਹੈ ਨਹੀਂ ਹੈ ਇਹ ਰੱਬ ਜਾਣਦਾ ਭਗਵੰਤ ਜਾਣਦਾ ਜਿਹੜੇ ਫਿਕਸਡ ਮੈਚ ਖੇਡਦੇ ਉਹ ਜਾਣਦੇ ਮੇਰਾ ਉਹਦੇ ਬਾਰੇ ਟਿੱਪਣੀ ਨਹੀਂ ਕਰਨੀ ਪਣਦੀ ਮੈਂ ਸਿੱਧੇ ਸਿਰਫ ਅੱਜ ਜਿਹੜੀਆਂ ਭਾਨੇ ਦੀਆਂ ਭੈਣਾ ਤੋਂ ਪਰਚਾ ਹੋਇਆ ਤੈਨੂੰ ਸੌ ਸੱਤ ਲੱਗਿਆ ਸਰਪੰਚ ਤੇ ਲੱਗਿਆ ਹੋਰ ਲੋਕਾਂ ਤੇ ਲੱਗਿਆ ਜਿਹੜੇ ਨਹੀਂ ਸਾਨੂੰ ਉਸ ਮੌਕੇ ਤੇ ਮੈਂ ਸਮਝਦਾ ਏ ਦਿਸ ਇਜ਼ ਮਿਸ ਯੂਜ਼ ਆਫ ਪਾਵਰ ਇਹ ਗਲਤ ਹੈ ਮੈਂ ਇਹਦੇ ਵਿਰੋਧ ਚ ਆ ਔਰ ਮੈਂ ਫੇਰ ਇਹ ਗੱਲ ਕਹੂਗਾ ਭਗਵੰਤ ਨੂੰ ਕਿ ਝੂਠੇ ਪਰਚਿਆਂ ਨਾਲ ਤੂੰ ਵੱਡਾ ਨਹੀਂ ਹੋ ਜਾਣਾ ਤੇਰੀ ਕੋਈ ਟੌਰ ਵੱਧ ਨਹੀਂ ਬਣ ਜਾਣੀ ਇਹ ਭੁਗਤਨੀਆਂ ਪੈਣੀਆਂ ਮਿੱਤਰਾ ਇਸ ਲਈ ਬੰਦੇ ਦਾ ਪੁੱਤ ਬਣ ਜਾ ਮੇਰੀ ਤਾਂ ਇਹੀ ਤੁਹਾਨੂੰ ਇਹ ਇਹ ਸਲਾਹ ਰਿਕਵੈਸਟ ਹੈ ਜਿਵੇਂ ਮਰਜ਼ੀ ਸਮਝ ਲੈ ਹਾਂ ਔਰ ਮੈਂ ਅਪਕੇ ਫੇਰ ਕਹਿਣਾ ਕਿ ਜੋ ਇਹ ਵਿਚਾਰ ਰੱਖਦੇ ਸਨ ਆਪ ਦੇ ਵਿਰੋਧੀ ਦੇ ਪਰਿਵਾਰਾ ਬਾਰੇ ਜਦ ਇਹਨਾਂ ਤੇ ਹੁਣ ਗੱਲ ਆਈ ਹੈ ਕਿ ਕਿਵੇਂ ਮਿਰਚਾਂ ਲੜੀਆਂ ਇਸ ਲਈ ਨਾ ਕਰੋ ਇਹਦੀ ਗੰਦੀ ਪੋਲਿਟਿਕਸ ਕੋਈ ਚੰਗੀ ਗੱਲ ਕਰੋ ਪੰਜਾਬ ਦੇ ਭਲੇ ਦੀ ਕਰੋ ਪੰਜਾਬ ਦੀ ਤਰੱਕੀ ਦੀ ਕਰੋ ਪੰਜਾਬ ਦੀ ਖੁਸ਼ਹਾਲੀ ਦੀ ਕਰੋ ਲਾਅ ਐਂਡ ਆਰਡਰ ਵੱਲ ਤੇਰਾ ਇਤਿਆਹਾਰ ਨਹੀਂ ਝੂਠੇ ਪਰਚੇ ਦੇ ਤੇਰੇ ਦੀ ਲੈ ਤੇਰੇ ਦੀ ਡਰਾਮਾ ਰਚਿਆ ਪੰਜਾਬ 'ਚ ਧਿਆਨ ਭਟਕਾਉ ਮੁਦਿਆਂ ਤੋਂ ਬਾਹਰ ਜਾਣਾ ਚਾਹੀਦਾ ਇਸ ਲਈ ਮੈਂ ਅੱਜ ਚਲੋ ਖੁੱਲ ਕੇ ਬੋਲ ਪਿਆ ਤੁਸੀਂ ਸਾਰਿਆਂ ਨੇ ਕਿਹਾ ਸੀ ਮੈਂ ਖੁੱਲ ਕੇ ਬੋਲ ਪਿਆ ਮੇਰੇ ਆਪ ਦੇ ਵਿਚਾਰ ਨੇ ਕੋਈ ਇਹਦੇ ਨਾਲ ਸਹਿਮਤ ਹੋਵੇ ਨਾ ਹੋਵੇ ਭਾਈ ਤੁਹਾਡੀ ਮਰਜ਼ੀ ਹੈ ਨਾਗਰ ਮੈਂ ਸ਼ੁਰੂ ਤੋਂ ਹੀ ਜੋ ਇਹ ਗੱਲ ਜਿਸ ਤਰੀਕੇ ਦਾ ਇਹ ਕੰਮ ਜਦੋਂ ਇਹ ਚਲਾਉਂਦੇ ਸਨ ਚਾਹ ਕਾਂਗਰਸ ਦੀ ਸਰਕਾਰ ਸੀ ਚਾਹ ਸ਼ਰੋਮੀ ਅਕਾਲੀ ਜਲਦੀ ਸਰਕਾਰ ਸੀ ਉਦੋਂ ਮੈਂ ਉਦੋਂ ਵੀ ਮਹਿਸੂਸ ਕਰਦਾ ਸੀ ਕਿ ਗੱਲਾਂ ਚੰਗੀਆਂ ਨੇ ਹੁਣ ਜਦ ਭਗਵੰਤ ਨੂੰ ਆਪ ਨੂੰ ਪਈਆਂ ਨੇ ਜੇ ਫਿਰ ਮਿਰਚਾਂ ਲੱਗੀਆਂ ਚਲੋ ਜਿਹੇ ਜਿਆ ਕਰੋਗੇ ਉਹ ਜਿਹਾ ਬੋਲੋਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ